ਉਹ ਇੱਕ ਤਾਂ ਐਵਾਰਡ ਹੈ, ਪਹਿਲਾਂ ਸੀ ਭਗਤ ਪੂਰਨ ਸਿੰਘ ਹੋਰਾਂ ਦਾ ਮਨੁੱਖਤਾ ਦੀ ਸੇਵਾ ਦਾ ਐਵਾਰਡ, ਹੁਣ ਬਾਬਾ ਫਰੀਦ ਦੇ ਨਾਲ ਹੀ ਦੇਣ ਲੱਗ ਪਏ। ਇਹ ਐਵਾਰਡ ਤਾਂ ਮਨੁੱਖਤਾ ਦੀ ਸੇਵਾ ਦਾ, ਜਿਹੜਾ ਸਰਦਾਰ ਹੋਰਾਂ ਨੂੰ, ਡਾਕਟਰ ਪ੍ਰਿਤਪਾਲ ਸਿੰਘ ਹੋਰਾਂ ਨੂੰ ਸਰਬਸੰਮਤੀ ਦੇ ਨਾਲ ਸਭਾ ਨੇ ਚੁਣਿਆ। ਜਿਹੜੀ ਬਾਬਾ ਫਰੀਦ ਸੁਸਾਇਟੀ ਹੈ ਨਾ, ਗੁਰਦੁਆਰਾ ਗੋਦੜੀ ਸਾਹਿਬ ਸੁਸਾਇਟੀ ਹੈ, ਟਿੱਲਾ ਸਾਹਿਬ ਸੁਸਾਇਟੀ ਹੈ, ਇਹ ਯੂਨੈਨੀਮਸਲੀ ਫੈਸਲਾ ਹੋਇਆ। ਬੜੇ ਨਾਂ ਆਏ ਸੀ, ਬੜੀਆਂ ਲਿਸਟਾਂ ਆਈਆਂ ਸੀਗੀਆਂ, ਬੁਰਾ ਲੱਗਦਾ ਮੈਂ ਕਿਸੇ ਦੇ ਨਾਂ ਲਵਾਂ। ਔਰ ਜਿਹੜਾ ਦੂਸਰਾ ਨਾਂ ਹੈ, ਉਹ ਸਰਦਾਰ ਇੰਦਰਜੀਤ ਸਿੰਘ ਹੋਰਾਂ ਦੇ ਖਾਲਸਾ ਜੀ ਦੇ, ਜਿਹੜੇ ਇਹਨਾਂ ਦੇ ਫਾਊਂਡਰ ਪ੍ਰਧਾਨ ਸੀਗੇ ਸਭਾਵਾਂ ਦੇ, ਜਿਨ੍ਹਾਂ ਦੇ ਉਪਰਾਲੇ ਨਾਲ ਹੀ ਅੱਜ ਆਹ ਸਭ ਕੁਛ ਬਣਿਆ ਹੈ, ਉਹਨਾਂ ਦੀ ਮਿਹਨਤ ਨਾਲ ਬਣਿਆ। ਉਹ ਯਾਦਗਾਰੀ ਐਵਾਰਡ ਇਸ ਸੁਸਾਇਟੀ ਵਾਲੇ ਕਹਿੰਦੇ ਸੀਗੇ, ਮੈਂ ਇਹਦੇ ਖਿਲਾਫ ਸੀ। ਇਹ ਸਾਰੇ ਕਹਿੰਦੇ ਕਿ ਨਹੀਂ, ਇਹ ਜ਼ਰੂਰ ਦੇਣਾ ਚਾਹੀਦਾ ਆਪਾਂ ਨੂੰ। ਉਹ ਦੂਸਰਾ ਉਹਨਾਂ ਦਾ ਯਾਦਗਾਰੀ ਐਵਾਰਡ ਹੈ। ਉਹ ਯਾਦਗਾਰੀ ਐਵਾਰਡ ਜਿਹੜਾ, ਉਹ ਤਾਂ ਸੁਸਾਇਟੀ ਤੇ ਸਮਾਜ ਦੀ ਸੇਵਾ ਕਰਨ ਵਾਲਿਆਂ ਨੂੰ ਹੀ ਮਿਲ ਸਕਦਾ। ਪਹਿਲਾ ਐਵਾਰਡ ਤਾਂ ਜਿਹੜਾ ਇਹਨਾਂ ਨੂੰ ਦਿੱਤਾ ਗਿਆ ਹੈ। ਲੇਕਿਨ ਜਿਹੜਾ ਦੂਸਰਾ ਐਵਾਰਡ ਹੈ, ਉਹਦਾ ਜਿਹੜਾ ਦਾਇਰਾ ਹੈ, ਉਹ ਖੁੱਲ੍ਹਾ ਹੈ। ਉਹ ਸਪੋਰਟਸਮੈਨ ਨੂੰ ਜਾਂ ਕੋਈ ਬੱਚੇ ਆਪਣੇ ਸਕਾਲਰ ਹੈ ਉਹਨਾਂ ਨੂੰ ਜਾਂ ਲਿਖਾਰੀਆਂ ਨੂੰ ਵੀ ਇਹ ਉਹ ਕਿਸੇ ਨੂੰ ਦਿੱਤਾ ਜਾ ਸਕਦਾ ਜਿਹਦੇ ਤੇ ਸਭਾ ਦੀ ਰਜ਼ਾਮੰਦੀ ਹੋ ਜੇ। ਉਹ ਫੈਸਲਾ ਵੀ ਸਰਬਸੰਮਤੀ ਨਾਲ ਹੋਇਆ ਕਿ ਇਹ ਜਿਹੜਾ ਸਪੋਰਟਸ ਇਵੈਂਟ ਹੈ, ਉਹਦੇ 'ਚ ਇੰਨੀ ਵੱਡੀ ਜਿਹੜੀ ਪ੍ਰਾਪਤੀ ਹੈ, ਆਪਣੇ ਫਰੀਦਕੋਟ 'ਚ ਨਹੀਂ ਸੀ ਹੈ। ਇਹਦੇ ਕੋਲੇ ਵਰਲਡ ਕੱਪ ਦੇ ਗੋਲਡ ਮੈਡਲ ਵੀ ਹੈ। ਏਸ਼ੀਆ ਕੱਪ ਤੋਂ ਉੱਤੇ ਇੱਕ ਵਰਲਡ ਕੱਪ ਹੁੰਦਾ ਹੈ।
ਆਪਣੇ ਸ਼ਹਿਰ ਦੀ ਧੀ ਹੈ।
ਹਾਂ, ਮਾਫੀ, ਉਹ ਵਰਲਡ ਕੱਪ ਦੇ ਇਹਨਾਂ ਕੋਲੇ ਅਵਾਰਡ ਹੈ। ਉਸ ਤੋਂ ਮਗਰੋਂ ਬਰਥ ਮਿਲਣੀ ਹੈ, ਓਲੰਪਿਕ ਹੈ, ਖੇਡ ਕੇ ਆਏ ਹੈ। ਓਲੰਪਿਕ ਪ੍ਰੈਜ਼ੈਂਟ ਕਰਨਾ, ਤੁਸੀਂ ਵੇਖੋ ਦੁਨੀਆ 'ਚ ਕਿੰਨੇ ਵੱਡੇ ਲੋਕ ਹੈ ਜਿਹੜੇ ਇਸੇ ਕੰਪੀਟੀਸ਼ਨ 'ਚ ਕਰਦੇ ਹੈ ਪਾਰਟੀਸਪੇਟ। ਕਿ ਇਹ ਬੱਚੀ ਨੇ ਜ਼ਰੂਰ ਲੈਣਾ ਗੋਲਡ ਮੈਡਲ ਓਲੰਪਿਕ 'ਚ। ਉਹ ਇਹ ਖੇਡ ਦਿਮਾਗ ਦੀ, ਉਂਗਲਾਂ ਦੀ, ਉਹਦਾ ਕੋਆਰਡੀਨੇਸ਼ਨ ਹੈ। ਦਿਮਾਗ ਨੇ ਫੈਸਲਾ ਕਰਨਾ, ਅੱਖਾਂ ਨੇ ਦੇਖ ਲਿਆ, ਜਦੋਂ ਕੋਆਰਡੀਨੇਟ ਕਰਨਗੀਆਂ, ਫ੍ਰੈਕਸ਼ਨ ਆਫ ਅ ਸੈਕਿੰਡ ਦਾ ਹੁੰਦਾ ਤੇ ਜ਼ਰਾ ਇੱਧਰ ਉੱਧਰ ਹੋ ਗਿਆ ਤੇ ਤੁਸੀਂ ਕਿੱਥੋਂ ਕਿੱਥੇ ਚਲੇ ਜਾਂਦੇ। ਜੋ ਮੈਂ ਪਹਿਲਾਂ ਵੀ ਐਡਰੈਸ ਕੀਤਾ ਹੈ, ਮੈਂ ਕਹਿੰਦਾ ਕਿ ਵਾਹਿਗੁਰੂ ਇਹਨੂੰ ਸਿਹਤ ਬਖਸ਼ੇ ਤੇ ਆਪਣੇ ਫਰੀਦਕੋਟ ਦਾ ਮਾਣ ਹੈ।
ਦੇਖੋ ਜੀ, ਸ਼ੁਕਰਾਨਾ ਹੀ ਕਰਨਾ ਚਾਹੁੰਦੇ ਹਾਂ ਅਸੀਂ ਕਿ ਕੋਈ ਲਫ਼ਜ਼ ਹੀ ਹੈ ਨਹੀਂ ਗੇ, ਯਾਨੀ ਕਿ ਇਹਦੇ ਬਾਰੇ ਕੁਛ ਕਹੀਏ, ਯਾਨੀ ਕਿ ਕੋਈ ਲਫ਼ਜ਼ ਨਹੀਂ ਨਿਕਲਦੇ ਕਿ ਇੰਨੀ ਦਾਤ, ਯਾਨੀ ਕਿ ਇੰਨੀ ਵੱਡੀ ਦਾਤ ਸਾਨੂੰ ਮਿਲ ਗਈ ਆ।
ਯਾਨੀ ਕਿ ਇਹ ਚੀਜ਼ਾਂ ਜਿਹੜੀਆਂ ਨਾ ਪੈਸਿਆਂ ਜਾਂ ਤੋਲੀਆਂ ਨਹੀਂ ਜਾ ਸਕਦੀਆਂ। ਆਪਾਂ ਜਦੋਂ ਨਾ ਤਾਂ ਮਟੀਰੀਅਲ ਨਾਲ ਤੋਲ ਲਈਏ, ਪਰ ਇਹ ਸਾਡੇ ਜਿਹੜਾ ਅੰਦਰ ਬੈਠਾ ਉਹਨੂੰ ਹੀ ਪਤਾ ਵਾ ਕਿ ਕਿੰਨੀ ਖੁਸ਼ੀ ਹੈਗੀ ਆ, ਮਾਣ ਵਾਲੀ ਗੱਲ ਹੈਗੀ ਆ। ਹਉਮੈ ਨਾ ਆ ਜਾਵੇ ਕਈ ਵਾਰੀ ਨਾ, ਕੋਈ ਚੀਜ਼ ਯਾਨੀ ਕਿ ਇੱਕਦਮ ਵੱਡੀ ਹੱਥ ਦੇ ਵਿੱਚ ਆ ਜਾਵੇ ਤਾਂ ਬੰਦੇ ਦਾ ਯਾਨੀ ਕਿ ਸਿਸਟਮ ਹਿੱਲ ਜਾਂਦਾ। ਉਹ ਵੀ ਅਸੀਂ ਪਰਮਾਤਮਾ ਅੱਗੇ ਜੋਦੜੀ ਕਰਦੇ ਹਾਂ ਕਿ ਉਹ ਨਾ ਹੋਵੇ, ਯਾਨੀ ਕਿ ਬਹੁਤ ਬਹੁਤ ਹੀ ਖੁਸ਼ੀ ਹੈਗੀ ਹੈ।
ਤੇ ਕਿਸ ਤਰ੍ਹਾਂ ਤੁਸੀਂ ਸੋਚਿਆ ਵੀ ਇਹ ਕਿਸ਼ਤੀਆਂ ਬਣਾਉਣੀਆਂ, ਕਿਉਂਕਿ
ਦੇਖੋ, ਆਈਡੀਆ ਮੈਂ ਅੱਗੇ ਵੀ ਕਹਿਣਾ ਹੁੰਦਾ ਵਾਂ ਕਿ ਜਦੋਂ ਪਰਮਾਤਮਾ ਨੇ ਚੰਗਾ ਕਾਰਜ ਕਰਵਾਉਣਾ ਹੈ ਨਾ, ਤੇ ਤੁਹਾਡੇ ਕੋਲ ਕਰਵਾਉਣਾ ਵਾ, ਜੇ ਤੁਹਾਡੀ ਡਿਊਟੀ ਲਾਈ ਹੈਗੀ ਆ ਤੇ ਉਹਨੇ ਕਰਵਾ ਹੀ ਲੈਣਾ ਵਾ। ਦਿਮਾਗ ਦੇ ਵਿੱਚ ਆਈਡੀਆ ਵੀ ਉਹਨੇ ਹੀ ਪਾਉਣਾ ਹੁੰਦਾ ਵਾ, ਕਿਉਂਕਿ ਦਿਮਾਗ ਹੈ ਨਾ ਮੈਮਰੀ ਕਾਰਡ ਹੀ ਹੈ ਕਿਸਮ ਦਾ, ਤੇ ਜੇ ਕੋਈ ਕਾਰਜ ਗਲਤ ਕਰਾਉਣਾ ਹੋਵੇ ਤਾਂ ਖਰਾਬ ਵੀ ਹੋ ਜਾਂਦੇ ਦਿਮਾਗ। ਇਹ ਪਰਮਾਤਮਾ ਦੀ ਬਖਸ਼ਿਸ਼ ਹੈਗੀ ਆ, ਪਰਮਾਤਮਾ ਨੇ ਹੀ ਕਰਵਾਇਆ, ਦਿਮਾਗ ਦੇ ਵਿੱਚ ਗੱਲ ਲਿਆਂਦੀ ਆ ਤੇ ਪਰਮਾਤਮਾ ਨੇ ਇੰਪਲੀਮੈਂਟ ਕਰਵਾਇਆ ਵਾ। ਮੈਂ ਇਹ ਤੋਂ ਜ਼ਿਆਦਾ ਕੁਛ ਨਹੀਂ ਕਹਿਣਾ ਚਾਹੁੰਦਾ ਕਿ
ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਕਿ ਬਾਬਾ ਫਰੀਦ ਜੀ ਦੇ ਦਿਨ ਤੇ ਮੈਨੂੰ ਬਾਬਾ ਫਰੀਦ ਕਮੇਟੀ ਵੱਲੋਂ ਇੱਕ ਅਵਾਰਡ ਦਿੱਤਾ ਗਿਆ ਹੈ। ਤੇ ਇਸ ਅਵਾਰਡ ਦਾ, ਕਿਉਂਕਿ ਮੈਂ ਹੁਣੇ ਕਹਿ ਚੁੱਕੀ ਹਾਂ ਕਿ ਮੈਨੂੰ ਹੁਣ ਸਟੇਜ ਤੇ ਵੀ ਮੈਂ ਅਨਾਉਂਸ ਸਰ ਨੇ ਕੀਤਾ ਸੀ ਕਿ ਮੈਂ ਇਹ ਫਲੱਡ ਦੇ ਵਿੱਚ ਦੇਣਾ ਪਸੰਦ ਕਰੂੰਗੀ, ਇਹਦੇ ਸਵਾਇਆ ਪਾ ਕੇ, ਕਿਉਂਕਿ ਮੈਨੂੰ ਲੱਗਦਾ ਉੱਥੇ ਜ਼ਿਆਦਾ ਮਿਹਨਤ ਦੀ ਆਪਾਂ ਨੂੰ ਬਹੁਤ ਜ਼ਿਆਦਾ ਲੋੜ ਹੈ। ਉੱਥੇ ਜਿੰਨੇ ਵੀ ਲੋਕੀ ਹੈਗੇ ਆ ਬਹੁਤ ਜ਼ਿਆਦਾ ਪੀੜਤਾ 'ਚ ਹੈ, ਤੇ ਉਹਨਾਂ ਨੂੰ ਜ਼ਰੂਰ ਆਪਾਂ ਕੁਛ ਨਾ ਕੁਛ ਹੈਲਪ ਕਰਨੀ ਚਾਹੀਦੀ ਹੈ ਆਪਣੀ।
ਤੇ ਆਪਣੇ ਬਾਰੇ ਥੋੜਾ ਜਿਹਾ ਦੱਸ ਦਿਓ, ਜਿਹੜੇ ਲੋਕ ਤੁਹਾਨੂੰ ਪਹਿਲੀ ਵਾਰ ਦੇਖਦੇ ਆ, ਕਿੱਥੇ ਕਿੱਥੇ ਤੁਸੀਂ ਗੇਮ ਖੇਡ ਚੁੱਕੇ ਹੋ, ਕਿਹੜੀ ਗੇਮ ਖੇਡਦੇ ਹੋ?
ਮੈਂ ਰਾਈਫਲ ਸ਼ੂਟਰ ਹਾਂ ਤੇ ਮੈਂ ਹੁਣੇ ਏਸ਼ੀਅਨ ਚੈਂਪੀਅਨਸ਼ਿਪ ਦੇ ਵਿੱਚ ਦੋ ਗੋਲਡ ਪ੍ਰਾਪਤ ਕੀਤੇ ਹੈ, ਤੇ ਹੁਣ ਜਲਦੀ ਇਸ ਸਾਲ ਦੇ ਐਂਡ ਦੇ ਵਿੱਚ ਸਾਡੀ ਵਰਲਡ ਚੈਂਪੀਅਨਸ਼ਿਪ ਹੁੰਦੀ ਹੈ ਤੇ ਮੈਂ ਹੁਣ ਉੱਥੇ ਪਾਰਟਿਸਿਪੇਟ ਕਰਨ ਜਾ ਰਹੀ ਹਾਂ।
ਅੱਜ ਖੁਸ਼ੀ ਮਹਿਸੂਸ ਕਰ ਰਹੇ ਹੋ ਆਪਣੇ ਸ਼ਹਿਰ ਦੇ ਵਿੱਚ ਹੀ ਮਾਣ?
ਬਹੁਤ ਜ਼ਿਆਦਾ, ਕਿਉਂਕਿ ਬਾਬਾ ਫਰੀਦ ਜੀ ਦਾ ਸ਼ਹਿਰ ਹੈ ਤੇ ਉਹਨਾਂ ਦੇ ਅੱਜ ਇੰਨੇ ਵਧੀਆ ਅਵਸਰ ਤੇ ਮੈਨੂੰ ਇੰਨਾ ਵਧੀਆ ਸਨਮਾਨ ਕੀਤਾ ਤਾਂ ਬਹੁਤ ਜ਼ਿਆਦਾ ਖੁਸ਼ੀ ਆ ਆਪਣੇ ਸ਼ਹਿਰ 'ਚ।